ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਦੂਜਾ ਬਹੁਪਦ ਅਭਿਆਸ ਨੰਬਰ 2.2 ਤੇ ਇਸ ਦਾ ਅਗਲਾ ਸਵਾਲ ਦੂਜਾ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਦੇ ਸਾਰੇ ਭਾਗਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਨਾਲ ਸੰਬੰਧਿਤ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਖੋਲ੍ਹ ਕੇ ਦੇਖੋ। ਇੱਕ ਹੈਗੀ ਹੈ 10th math notes, ਇੱਕ ਹੈਗੀ ਹੈ 10th science, ਇੱਕ ਹੈਗੀ 10th English MCB, ਇੱਕ ਹੈਗੀ 10th English literature, ਇੱਕ ਹੈਗੀ 10th grammar, ਫਿਰ ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ। ਕਹਿੰਦੇ ਇੱਕ ਦੋ ਘਾਤੀ ਬਹੁਪਦ ਪਤਾ ਕਰੋ ਜਿਸ ਦੇ ਸਿਫਰਾਂ ਦਾ ਜੋੜ ਅਤੇ ਗੁਣਨਫਲ ਕ੍ਰਮਵਾਰ ਦਿੱਤੀਆਂ ਸੰਖਿਆਵਾਂ ਹਨ। ਸੋ ਪਹਿਲੀ ਜਿਹੜੀ ਸੰਖਿਆ ਹੈ ਬੱਚਿਓ ਜੋੜ ਹੈਗੀ ਹੈ ਸਿਫਰਾਂ ਦਾ, ਦੂਜੀ ਸੰਖਿਆ ਜਿਹੜੀ ਹੈ ਗੁਣਨਫਲ ਹੈ। ਇਸੇ ਤਰ੍ਹਾਂ ਇੱਥੇ ਇਹ ਵਰਗਮੂਲ 2 ਪਹਿਲੇ ਜੋੜ ਹੈਗਾ ਤੇ ਫਿਰ ਉਸ ਤੋਂ ਬਾਅਦ ਗੁਣਨਫਲ ਹੈਗਾ। ਸਵਾਲ ਪਹਿਲਾਂ ਅਸੀਂ ਕੀਤਾ ਸੀ ਜਿਹਦੇ ਵਿੱਚ ਅਸੀਂ ਸਾਨੂੰ ਬਹੁਪਦ ਦਿੱਤਾ ਸੀਗਾ ਤੇ ਅਸੀਂ ਸਿਫਰਾਂ ਦੀ ਪਤਾ ਕੀਤਾ, ਸਿਫਰਾਂ ਦੀ ਅਸੀਂ ਉਹਨਾਂ ਨੂੰ ਲੱਭਿਆ ਸੀਗਾ, ਕੱਢਿਆ ਸੀਗਾ ਤੇ ਫਿਰ ਅਸੀਂ ਇਹ ਵੀ ਜਾਂਚ ਕੀਤੀ ਸੀਗੀ ਕਿ ਸਿਫਰਾਂ ਦਾ ਜੋੜ ਘਟਾ b ਬਟਾ a ਹੁੰਦਾ ਤੇ ਜਿਹੜਾ ਇਹ ਹੁੰਦੇ ਨੇ ਆਪਣੇ ਸਿਫਰਾਂ ਦਾ ਗੁਣਨਫਲ ਹੈਗਾ ਉਹ c ਬਟਾ a ਹੁੰਦਾ। ਬਸ ਇਹ ਸਮਝੋ ਕਿ ਇਹ ਸਵਾਲ ਪਹਿਲੇ ਸਵਾਲ ਦਾ ਉਲਟ ਹੈਗਾ, ਉਹਦਾ ਰਿਵਰਸ ਹੈਗਾ, ਕਨਵਰਸ ਹੈਗਾ। ਠੀਕ ਹੈ, ਆਓ ਦੇਖੀਏ ਹੁਣ ਇੱਕ ਇੱਕ ਕਰਕੇ ਕਰਦੇ ਹਾਂ। ਸੋ ਦਿੱਤਾ ਹੈ ਸਿਫਰਾਂ ਦਾ ਜੋੜ 1/4 ਤੇ ਕਿਹਦੇ ਬਰਾਬਰ ਹੁੰਦਾ ਹੈ? -b ਬਟਾ a। ਠੀਕ ਹੈ, ਜਿੱਦਾਂ ਲਿਖ ਲੈਣਾ ਇਹਨੂੰ, ਇਹ ਇੱਕ ਸਮੀਕਰਨ ਹੋ ਗਿਆ। ਤੇ ਸਿਫਰਾਂ ਦਾ ਜੋੜ ਹੁੰਦਾ c ਬਟਾ a ਤੇ ਇਹ ਦਿੱਤਾ ਹੈ ਘਟਾ 1। ਹੁਣ ਬੱਚੇ ਅੱਜ ਕਰਨਾ ਕੀ ਹੈ, ਬੜਾ ਸੌਖਾ ਹੈ। ਤੁਸੀਂ ਇਹ ਸੌਖੇ ਢੰਗ ਨਾਲ ਵੀ ਇੱਕ ਤਰਤੀਬ ਬਣਾ ਲਓ ਕਿ ਤੁਸੀਂ ਇਹ 'ਤੇ ਧਿਆਨ ਦੇਵੋ, ਜਿਹੜਾ -b ਬਟਾ a ਜੋੜ ਵਾਲਾ ਨਾ, ਤੇ ਤੁਸੀਂ ਦੇਖੋ ਇਹਦਾ ਅੰਸ਼ ਕੀ ਹੈਗਾ, ਸੌਰੀ ਇਹਦਾ ਹਰ ਕੀ ਹੈਗਾ, ਹਰ ਹੈਗਾ 4। ਸੋ ਕੋਈ ਨਹੀਂ, ਤੁਸੀਂ a ਦਾ ਮੁੱਲ 4 ਲੈ ਲਓ। ਵੈਸੇ ਤੁਸੀਂ ਜੇ ਕੋਈ ਵੀ ਮੁੱਲ ਲਵੋਗੇ ਤੇ ਸਵਾਲ ਤੁਹਾਡਾ ਠੀਕ ਆਏਗਾ, ਪਰ ਅਸੀਂ ਕਰਨਾ ਹੈ ਛੋਟੇ ਤੋਂ ਛੋਟਾ ਕਰਨਾ ਹੈ ਤਾਂ ਕਿ ਛੇਤੀ ਹੋ ਜਾਏ। ਜੇ ਕੋਈ ਹੋਰ ਲਵੋਗੇ, a ਦੀ ਥਾਂ 1 ਲੈ ਲਓਗੇ, 2 ਲੈ ਲਓਗੇ, ਤੇ ਫਿਰ ਉਹ ਕੀ ਹੋ ਜਾਏਗਾ, ਬੜੀ ਮੁੜ ਘਿੜ ਕੇ ਤੁਹਾਡਾ ਬਹੁਪਦ ਤੇ ਇਹੀ ਬਣੇਗਾ, ਪਰ ਹੋ ਸਕਦਾ ਵਿੱਚ ਤੁਹਾਨੂੰ ਕੱਟਣਾ ਕੁੱਟਣਾ ਪੈ ਜਾਏ ਕੁਛ। ਸੋ ਇਹ ਸਿੱਧਾ ਦੇਖੋ ਇਹ 4 ਹੈਗਾ ਨਾ, ਸੋ ਅਸੀਂ ਸਿੱਧਾ 4 ਲੈ ਲੈਂਦੇ ਹਾਂ। ਸੋ 1 ਅਤੇ 2 ਵਿੱਚ a ਦਾ ਮੁੱਲ 4 ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ। ਜਿਵੇਂ ਇੱਥੇ 4 ਪਾਵਾਂ ਤੇ 4 ਇੱਥੇ ਚਲਾ ਜਾਏਗਾ ਤੇ 4/4 ਕਿੰਨਾ ਹੁੰਦਾ 1, ਤੇ ਇੱਥੇ ਘਟਾ ਹੈਗਾ। ਸੋ b ਕਿਹਦੇ ਬਰਾਬਰ ਹੋ ਗਿਆ, ਘਟਾ 1 ਦੇ ਬਰਾਬਰ ਹੋ ਗਿਆ, ਕਿਉਂਕਿ ਜੇ ਘਟਾ b 1 ਦੇ ਬਰਾਬਰ ਹੈ ਤੇ b ਘਟਾ 1 ਬਰਾਬਰ ਹੋ ਗਿਆ। ਸੋ b ਬਰਾਬਰ 1 ਘਟਾ 1 ਹੋ ਗਿਆ। ਤੇ ਜੇ ਮੈਂ ਇੱਥੇ 4 ਪਾਵਾਂ ਕਿਉਂਕਿ a ਨੂੰ ਮੈਂ 4 ਲੈ ਰਿਹਾ ਤੇ 4 ਜਾ ਕੇ ਇੱਥੇ ਹੋ ਜਾਏਗਾ, ਘਟਾ 1 ਨਾਲ ਗੁਣਾ ਹੋ ਕੇ ਕੀ ਬਣ ਜਾਏਗਾ? ਘਟਾ 4। ਸੋ ਮੇਰੇ ਕੋਲ c ਦਾ ਮੁੱਲ ਵੀ ਆ ਗਿਆ, ਲਓ c ਬਰਾਬਰ ਘਟਾ 4 ਤੇ a ਦਾ ਮੁੱਲ ਮੈਂ 4 ਮੰਨਿਆ ਹੋਇਆ। ਸੋ ਹੁਣ a ਬਟਾ 4 b ਬਰਾਬਰ, ਸੌਰੀ, a ਬਰਾਬਰ 4, b ਬਰਾਬਰ ਘਟਾ 1 ਅਤੇ c ਬਰਾਬਰ ਘਟਾ 4 ਦਾ ਮੁੱਲ ਦੋ ਘਾਤੀ ਬਹੁਪਦ ਦੇ ਮਿਆਰੀ ਰੂਪ, ਇਹ ਮਿਆਰੀ ਰੂਪ ਸਾਨੂੰ ਪਤਾ ਹੋਣਾ ਚਾਹੀਦਾ, ax ਵਰਗ ਜਮਾ bx ਜਮਾ c ਵਿੱਚ ਭਰ ਕੇ ਸਾਨੂੰ ਹੇਠ ਲਿਖਿਆ ਬਹੁਪਦ ਪ੍ਰਾਪਤ ਹੁੰਦਾ ਹੈ। ਸੋ a ਦੀ ਜਗ੍ਹਾ 4 ਭਰਤਾ, b ਦੀ ਜਗ੍ਹਾ ਘਟਾ 1 ਭਰਤਾ ਤੇ c ਦੀ ਜਗ੍ਹਾ ਘਟਾ 4 ਭਰਤਾ। ਸੋ ਬ੍ਰੈਕਟ ਖੋਲ ਦਿੱਤੇ ਆ, ਬਣ ਗਏ 4x ਵਰਗ ਤੇ ਘਟਾ 1 ਦਾ ਮਤਲਬ ਹੁੰਦਾ ਘਟਾ x, ਘਟਾ 1 ਗੁਣਾ x, ਘਟਾ x, ਘਟਾ x, ਘਟਾ 4 ਹੈ, ਜਮਾ ਹੈ ਤੇ ਘਟਾ ਹੈ ਤੇ ਘਟਾ 4। ਲਓ ਜੀ, ਸਾਡਾ ਜਵਾਬ ਬਣਾ, ਕਿੰਨਾ ਸੌਖਾ ਹੈ ਨਾ। ਹੁਣ ਜਿੱਲੇ ਤੁਸੀਂ 6 ਸਵਾਲ ਇੱਦਾਂ ਦੇ ਕਰ ਲਓਗੇ ਤੇ ਤੁਹਾਡਾ ਅਭਿਆਸ ਤੇ ਤੁਹਾਨੂੰ ਇਹ ਗੱਲ, ਇਹ ਜੁਗਤੀ ਕਿਵੇਂ ਕੰਮ ਕਰਦੀ ਏ, ਤੁਹਾਨੂੰ ਆਪੇ ਸਮਝ ਆ ਜਾਏਗੀ। ਸੋ 6 ਸਵਾਲ ਬੱਚੇ ਬੜੇ ਸੌਖੇ, 10-15 ਮਿੰਟ ਵਿੱਚ ਤੁਸੀਂ ਇਹਦਾ ਅਭਿਆਸ ਕਰ ਸਕਦੇ ਹੋ। ਠੀਕ ਹੈ, ਆਓ ਅਗਲਾ ਦੇਖੀਏ। ਹੁਣ ਆ ਗਿਆ ਬੱਚੋ, ਦਿੱਤਾ ਹੈ ਸਿਫਰਾਂ ਦਾ ਜੋੜ ਘਟਾ b ਬਟਾ a ਬਰਾਬਰ 2 ਵਰਗਮੂਲ ਤੇ c ਬਟਾ a ਬਰਾਬਰ 1/3। ਠੀਕ ਹੈ, ਲਓ ਜੀ ਹੁਣ ਲੈਂਦੇ ਹਾਂ। ਹੁਣ ਬੱਚਾ ਦੇਖੋ, ਵਰਗਮੂਲ 2 ਹੈ ਨਾ, ਤੇ ਵਰਗਮੂਲ 2 ਨੂੰ ਮੈਂ ਵਰਗਮੂਲ 2 ਬਟਾ 1 ਲਿਖ ਸਕਦਾ, ਠੀਕ ਹੈ ਨਾ, ਬਟਾ 1। ਇਹਦਾ ਮਤਲਬ ਕਿ ਇਹਦਾ ਜਿਹੜਾ ਹਰ ਹੈਗਾ ਉਹ 1 ਹੈਗਾ। ਸੋ ਮੈਂ ਕੀ ਕੀਤਾ, 1 ਲੈ ਲਿਆ, 1 ਅਤੇ 2 ਵਿੱਚ a ਦਾ ਮੁੱਲ 1 ਭਰ ਕੇ ਸਾਨੂੰ ਪ੍ਰਾਪਤ ਹੁੰਦਾ। ਜੇ ਮੈਂ ਇੱਥੇ 1 ਭਰਾਂ, a ਦੀ ਥਾਂ 1 ਭਰਾਂ ਤੇ ਘਟਾ b ਬਟਾ 1 ਘਟਾ b ਹੋ ਜਾਏਗਾ, ਯਾਨੀ b ਕਿਹਦੇ ਬਰਾਬਰ ਹੋ ਜਾਏਗਾ? ਘਟਾ ਵਰਗਮੂਲ 2। ਸੋ b ਬਰਾਬਰ ਹੋ ਗਿਆ ਘਟਾ ਵਰਗਮੂਲ 2। ਤੇ ਜੇ ਮੈਂ ਇੱਥੇ 1 ਭਰਿਆ, ਸੋ c ਬਟਾ 1 ਕਿੰਨਾ ਹੁੰਦਾ? C। ਸੋ c ਕਿਹਦੇ ਬਰਾਬਰ ਆ ਗਿਆ? 1 ਬਟਾ 3। ਠੀਕ ਹੈ ਨਾ, 1 ਬਟਾ 3 ਆ ਗਿਆ। ਮੈਂ ਤੁਹਾਨੂੰ ਉਹੀ ਦੱਸ ਰਿਹਾ ਕਿ ਉਹੀ ਚੀਜ਼ ਆਈ ਜਾਏਗੀ। ਜੇ ਤੁਸੀਂ ਇੱਦਾਂ ਨਾ ਵੀ ਕਰੋ, ਜੇ ਮੈਂ a ਨੂੰ 3 ਲੈ ਲੈਂਦਾ ਤੇ c ਨੇ 1 ਹੋ ਜਾਣਾ ਸੀਗਾ, ਤੇ ਇਹਨੇ ਕੀ ਹੋ ਜਾਣਾ ਸੀਗਾ, ਇਹਨੇ 3 ਗੁਣਾ 2 ਵਰਗਮੂਲ ਹੋ ਜਾਣਾ ਸੀਗਾ। ਤੁਸੀਂ ਦੇਖੋਗੇ ਇੱਥੇ ਉਹੀ ਚੀਜ਼ ਆਏਗੀ ਮੁੜ ਕੇ। ਸੋ ਇਹ ਤੋਂ ਘਬਰਾਉਣਾ ਨਹੀਂ ਹੈਗਾ। ਜਿੱਦਾਂ ਮੈਂ a ਬਰਾਬਰ 3 ਵੀ ਲੈ ਸਕਦਾ ਸੀਗਾ, ਠੀਕ ਹੈ ਨਾ, ਤੇ ਫੇਰ ਵੀ ਜਵਾਬ ਉਹੀ ਆਉਣਾ ਸੀ। ਪਰ ਮੈਂ ਇੱਥੇ ਚਲੋ ਮੈਂ ਇੱਕ ਤਰਤੀਬ ਰੱਖੀ ਕਿ ਮੈਂ b ਘਟਾ b ਬਟਾ a ਜਿਹੜਾ ਮੈਂ ਇਹਨੂੰ ਲੈ ਕੇ ਚੱਲਦਾ ਪਿਆ। ਠੀਕ ਹੈ, ਹੁਣ 1 ਅਤੇ 2 ਵਿੱਚ a ਦਾ ਮੁੱਲ 1 ਭਰ ਕੇ ਇਹ b ਇੰਨਾ ਆ ਗਿਆ ਤੇ ਇੱਥੇ ਜਿਹੜੇ 1 ਭਰਿਆ ਤੇ c 1/3 ਆ ਗਿਆ। ਹੁਣ ਕੋਈ ਗੱਲ ਨਹੀਂ, 1/3 ਜਿਹੜੇ ਆ ਗਿਆ ਤੇ ਹੁਣ ਮੁੱਲ ਭਰ ਦਾਂਗੇ a ਬਟਾ 1, a ਬਰਾਬਰ 1, b ਬਰਾਬਰ ਘਟਾ 2 ਵਰਗਮੂਲ ਤੇ c ਬਰਾਬਰ 1 3 ਦਾ ਮੁੱਲ ਭਰ ਕੇ ਦੋ ਘਾਤੀ ਬਹੁਪਦ ਦੇ ਮਿਆਰੀ ਰੂਪ ਵਿੱਚ ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ। A ਦੀ ਥਾਂ 1 ਭਰਿਆ, b ਦੀ ਥਾਂ ਘਟਾ ਵਰਗਮੂਲ 2 ਭਰਿਆ ਤੇ c ਦੀ ਥਾਂ 1/3 ਭਰਿਆ। ਹੁਣ ਬੱਚਿਓ ਜਿੱਲੇ ਦੇਖੋ ਇਹ 3 ਹੈਗਾ, ਇਹ 3 ਇੱਥੇ ਆਏਗਾ, 3 ਹੋ ਜਾਏਗਾ ਤੇ 3 ਇੱਥੇ ਵੀ ਆਏਗਾ, ਘਟਾ 3 ਵਰਗਮੂਲ 2 ਤੇ ਇੱਥੇ ਇਕੱਲਾ 1 ਰਹਿ ਜਾਏਗਾ, ਜਮਾ 1। ਜਦੋਂ 3 ਅਸੀਂ ਕਾਮਨ ਲਵਾਂਗੇ, ਬਾਹਰ ਲਵਾਂਗੇ, ਸੋ ਇੱਦਾਂ ਆ ਜਾਏਗਾ ਸਾਡਾ ਜਵਾਬ। ਹੁਣ ਬੱਚਿਓ ਤੁਸੀਂ, ਮੈਂ ਤੁਹਾਨੂੰ ਕਹਿਣਾ, ਤੁਹਾਨੂੰ ਪ੍ਰੇਰਣਾ ਕਰਦਾ ਕਿ ਤੁਸੀਂ A ਦੀ ਥਾਂ 1 ਨਾ ਲਵੋ, A ਦੀ ਥਾਂ 3 ਲਵੋ।
ਜੇ ਤੁਸੀਂ a ਦੀ ਥਾਂ 3 ਲਵੋਗੇ, ਮੈਂ ਤੁਹਾਨੂੰ ਦੱਸ ਹੀ ਦਿੰਦਾ, ਤੇ ਬੱਚਿਓ ਇਹ 3 3 ਕੱਟ ਜਾਏਗਾ, ਇਹ 3 ਉੱਪਰ ਆਏਗਾ, 3 ਬਟਾ 3 1, c 1 ਹੋ ਜਾਏਗਾ। ਤੇ ਕੋ c ਇੱਥੇ 1 ਆਇਆ ਨਾ, ਤੇ ਇੱਥੇ ਜਿਹੜਾ ਹੈਗਾ, ਇਹ ਜਿਹੜਾ ਹੈਗਾ ਇੱਥੇ ਜਾ ਕੇ 3 ਵਰਗਮੂਲ 2 ਹੋ ਜਾਏਗਾ ਤੇ b ਕੀ ਹੈ ਘਟਾ 3 ਵਰਗਮੂਲ 2, ਉਹੀ ਆ ਗਿਆ ਨਾ ਦੇਖੋ। ਤੇ a ਮੈਂ ਕਿਹਾ 3 ਲਓ ਤੇ a 3 ਆ ਗਿਆ, ਦੇਖੋ ਉਹੀ ਗੱਲ ਆ ਗਈ, ਕੋਈ ਫਰਕ ਨਹੀਂ ਬਣਾ ਸੀਗਾ। ਸੋ a ਨੂੰ ਭਾਵੇਂ ਮੈਂ 1 ਲਵਾਂ ਭਾਵੇਂ 3 ਲਵਾਂ, ਮੇਰਾ ਜਵਾਬ ਮੁੜ ਕਿੜ ਕੇ ਬੱਚਿਓ ਉਹੀ ਬਹੁਪਦ ਆਏਗਾ। ਇਸ ਕਰਕੇ ਆਪਣੇ ਦਿਮਾਗ ਵਿੱਚ ਤੁਸੀਂ ਇਹ ਧਾਰਨਾ ਨਹੀਂ ਬਣਾਉਣੀ ਕਿ ਮੈਂ ਘਟਾ b ਬਟਾ a ਦਾ ਜਿਹੜਾ ਮੁੱਲ ਹੈਗਾ ਉਹਦਾ ਮੈਂ ਹਰ ਲੈ ਰਿਹਾ। ਸੋ ਇਸ ਕਰਕੇ ਇੱਦਾਂ ਨਹੀਂ ਕਰਨਾ, ਤੁਸੀਂ ਇਹ 3 ਲੈ ਕੇ ਵੀ ਕਰਦੇ ਤੇ ਬਲਕਿ ਤੁਹਾਨੂੰ ਭਿੰਨ ਦੇ ਰੂਪ ਵਿੱਚ ਨਹੀਂ ਮਿਲਣਾ ਸੀਗਾ। ਇੱਥੇ ਫਿਰ ਇਹ 3 ਆ ਜਾਣਾ ਸੀਗਾ, ਇੱਥੇ ਘਟਾ 3 2 ਵਰਗਮੂਲ ਆ ਜਾਣਾ ਸੀਗਾ ਤੇ ਇੱਥੇ 3 ਆ ਜਾਣਾ ਸੀਗਾ। ਸੋ ਇੱਥੇ 3 ਘਟਾ 3 ਵਰਗਮੂਲ 2 ਤੇ ਇੱਥੇ 1 ਆ ਜਾਣਾ ਸੀਗਾ। ਤੁਹਾਡਾ ਜਵਾਬ ਫਿਰ ਵੀ ਉੱਦਾਂ ਹੀ ਆਉਣਾ ਸੀਗਾ, ਠੀਕ ਹੈ। ਇਸ ਕਰਕੇ ਇਸ ਗੱਲ ਨੂੰ ਦਿਮਾਗ 'ਚ ਰੱਖਣਾ ਵੀ a ਦਾ ਮੁੱਲ ਤੁਸੀਂ ਇਹ ਦੋਨਾਂ ਵਿੱਚੋਂ ਕੋਈ ਵੀ ਜੋ ਤੁਹਾਨੂੰ ਸੌਖਾ ਲੱਗਦਾ ਲੈ ਸਕਦੇ ਹੋ। ਬਲਕਿ ਜੇ ਤੁਸੀਂ ਜੇ ਕੋਈ ਚੀਜ਼ ਭਿੰਨ ਦੇ ਰੂਪ 'ਚ ਹੈਗੀ ਹੈ ਤੇ ਤੁਸੀਂ ਉਹਦਾ ਹਰ ਲਵੋਗੇ ਤੇ ਤੁਹਾਡਾ ਸਿੱਧਾ ਪੱਧਰਾ ਜਵਾਬ ਆ ਜਾਏਗਾ। ਹੁਣ ਦੇਖੀਏ ਅਗਲਾ ਵਾਲਾ ਦੇਖ, ਹੁਣ ਦੋਨੋਂ ਬੱਚੋ ਕੀ ਹੈਗੀਆਂ ਨੇ, ਭਿੰਨ ਦੇ ਰੂਪ 'ਚ ਹੈ ਹੀ ਨਹੀਂ ਹੈਗੀਆਂ। ਸੋ ਅਸੀਂ ਕੀ ਕਰ ਸਕਦੇ ਹਾਂ, ਸਿੱਧਾ ਹੀ 0/1 ਜਾਂ ਵਰਗਮੂਲ 5/1 ਸਿੱਧਾ ਹੀ 1 ਲੈ ਲਾਂਗੇ, ਸਾਨੂੰ ਹੋਰ ਹੀ ਕੰਮ ਸੌਖਾ ਹੋ ਗਿਆ। ਸੋ ਸਿਫਰਾਂ ਦਾ ਜੋੜ ਇੱਥੇ ਸਿਫਰ ਹੈਗਾ ਤੇ ਇੱਥੇ ਸਿਫਰਾਂ ਦਾ ਗੁਣਨਫਲ ਵਰਗਮੂਲ 5 ਹੈਗਾ। ਸੋ 1 ਅਤੇ 2 ਵਿੱਚ a ਦਾ ਮੁੱਲ 1 ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ। ਜੇ ਮੈਂ ਇੱਥੇ 1 ਭਰਾਂ ਤੇ 0 ਗੁਣਾ 1 0, ਸੋ b ਦਾ ਮੁੱਲ ਆ ਗਿਆ 0। ਇੱਥੇ 1 ਭਰਿਆ, 1 ਨੂੰ 5 ਵਰਗਮੂਲ ਨਾਲ ਗੁਣਾ ਕੀਤਾ ਤੇ ਵਰਗਮੂਲ 5 ਹੀ ਆ ਗਿਆ, ਤਾਂ c ਬਰਾਬਰ ਵਰਗਮੂਲ 5 ਆ ਗਿਆ। ਹੁਣ ਉਹੀ a ਬਰਾਬਰ 1, b ਬਰਾਬਰ 0, c ਬਰਾਬਰ ਵਰਗਮੂਲ 5 ਦਾ ਮੁੱਲ ਦੋ ਘਾਤੀ ਬਹੁਪਦ ਦੇ ਮਿਆਰੀ ਰੂਪ ਵਿੱਚ ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ। A ਦੀ ਥਾਂ 1, b ਦੀ ਥਾਂ 0, c ਦੀ ਥਾਂ ਵਰਗਮੂਲ 5। ਸੋ ਇਹ ਵਾਲਾ ਪਦ ਤੇ ਉੱਡ ਜਾਏਗਾ, ਜ਼ੀਰੋ ਹੋ ਜਾਏਗਾ। ਸੋ ਇਹ ਬਣ ਜਾਏਗਾ x ਵਰਗ ਜਮਾ 5 ਵਰਗਮੂਲ, ਸਾਡਾ ਬਹੁਪਦ ਹੋ ਗਿਆ ਤਿਆਰ। ਅੱਗੇ ਚਲੀਏ ਚੌਥਾ। ਹੁਣ ਆ ਗਿਆ ਬੱਚਾ ਦੇਖੋ ਘਟਾ, ਇਹ ਸਿਫਰਾਂ ਦਾ ਜੋੜ 1 ਹੈਗਾ ਤੇ ਸਿਫਰਾਂ ਦਾ ਗੁਣਨਫਲ 1 ਹੈਗਾ। ਸੋ ਘਟਾ b ਬਟਾ a ਬਰਾਬਰ 1, c ਬਟਾ 1। ਬੜਾ ਸੌਖਾ ਬੱਚੋ, ਹੁਣ ਇੱਥੇ 1 ਬਟਾ 1, 1 ਬਟਾ 1, ਸੋ ਸਿੱਧਾ a ਨੂੰ ਤੁਸੀਂ 1 ਲੈ ਲਵੋ। ਸੋ 1 ਅਤੇ 2 ਵਿੱਚ 1 ਦਾ a ਦਾ ਮੁੱਲ 1 ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ। ਜੇ ਇੱਥੇ 1 ਭਰਿਆ, 1 ਗੁਣਾ 1 1 ਤੇ ਘਟਾ b ਹੈਗਾ, ਸੋ b ਬਰਾਬਰ ਘਟਾ 1 ਹੋ ਗਿਆ। ਇੱਥੇ 1 ਭਰਿਆ, 1 ਇੱਥੇ ਗਿਆ, 1 ਗੁਣਾ 1 ਬਰਾਬਰ 1, c ਬਰਾਬਰ 1। ਸੋ a ਬਰਾਬਰ 1, b ਬਰਾਬਰ ਘਟਾ 1, c ਬਰਾਬਰ 1 ਦਾ ਮੁੱਲ ਦੋ ਘਾਤੀ ਬਹੁਪਦ ਦੇ ਮਿਆਰੀ ਰੂਪ ਵਿੱਚ ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ। A ਦੀ ਥਾਂ 1 ਭਰਿਆ, b ਦੀ ਥਾਂ ਘਟਾ 1 ਭਰਿਆ, c ਦੀ ਥਾਂ 1 ਭਰਿਆ, ਸੋ ਇਹ ਬਣ ਗਿਆ x ਵਰਗ ਘਟਾ x ਤੇ ਜਮਾ 1। ਅੱਗੇ ਚਲੀਏ ਪੰਜਵਾਂ, ਹੁਣ ਆ ਗਿਆ ਬੱਚਿਓ ਘਟਾ b ਬਟਾ a, ਭਾਵ ਸਿਫਰਾਂ ਦਾ ਜੋੜ 1/4 ਤੇ ਸਿਫਰਾਂ ਦਾ ਗੁਣਨਫਲ c ਬਟਾ a ਬਰਾਬਰ 1/4। ਹੁਣ ਕੰਮ ਸਾਡਾ ਹੋਰ ਹੀ ਸੌਖਾ ਹੈ, ਕਿਉਂਕਿ ਇੱਥੇ ਵੀ ਹਰ 4 ਹੈ, ਇੱਥੇ ਵੀ ਹਰ 4 ਹੈ। ਸੋ 1 ਅਤੇ 2 ਵਿੱਚ a ਦਾ ਮੁੱਲ 4 ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ। ਸੋ ਇੱਥੇ 4 ਭਰਿਆ, 4 ਇੱਥੇ ਗਿਆ ਤੇ ਕੀ ਹੋ ਗਿਆ ਬੱਚੇ? 4/4 ਘਟਾ 1, ਕਿਉਂਕਿ ਇਹ ਘਟਾ ਹੈ, ਘਟਾ ਦਾ ਘਟਾ ਨਿਸ਼ਾਨ ਕੱਟ ਜਾਏਗਾ। ਸੋ b ਬਰਾਬਰ ਕੀ ਆ ਗਿਆ? 1। B ਬਰਾਬਰ 1 ਆ ਗਿਆ। ਇੱਥੇ 4 ਭਰਿਆ, 4 ਇੱਥੇ ਗਿਆ, ਸੋ 4/4 ਬਰਾਬਰ 1, ਸੋ c ਬਰਾਬਰ 1। ਲਓ ਜੀ, ਸੋ a ਬਰਾਬਰ 1, b ਬਰਾਬਰ 1, c ਬਰਾਬਰ 1 ਦਾ ਮੁੱਲ ਦੋ ਘਾਤੀ ਬਹੁਪਦ ਦੇ ਮਿਆਰੀ ਰੂਪ ਇਹ ਵਾਲੇ ਵਿੱਚ ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ। ਇੱਥੇ 1, ਇੱਥੇ 1 ਤੇ ਇੱਥੇ 1, ਤੇ ਇਹ ਬਣ ਗਿਆ ਬੱਚਿਓ, ਸੌਰੀ, ਇਹ ਅਸੀਂ 4 ਸੀ, ਸੌਰੀ ਮਾਫ ਕਰਨਾ, a ਨੂੰ ਅਸੀਂ 4 ਭਰਿਆ ਸੀ ਨਾ, ਸੋ a ਦੀ ਥਾਂ 4, a ਬਰਾਬਰ 4, ਸੋ ਇਹ ਬਣ ਗਿਆ 4x ਵਰਗ ਜਮਾ x ਜਮਾ 1। ਸੌਖਾ ਹੋ ਗਿਆ ਕੰਮ, ਠੀਕ ਹੈ ਨਾ? ਅੱਗੇ ਚੱਲੀਏ ਆਖਰੀ ਭਾਗ। ਹੁਣ ਦੇਖੀਏ, ਸਿਫਰਾਂ ਦਾ ਜੋੜ ਹੈਗਾ 4 ਤੇ ਸਿਫਰਾਂ ਦਾ ਗੁਣਨਫਲ ਹੈਗਾ 1, ਸੋ ਘਟਾ b ਬਟਾ a ਬਰਾਬਰ 4 ਤੇ c ਬਟਾ a ਬਰਾਬਰ 1। ਇਹ ਜਿਹੜੇ ਸੂਤਰ ਨੇ ਬੱਚਿਓ ਕਿ ਸਿਫਰਾਂ ਦਾ ਜੋੜ ਜਿਹੜਾ ਸੂਤਰ ਹੈ ਉਹ ਘਟਾ b ਬਟਾ a ਹੁੰਦਾ ਹੈ ਤੇ ਸਿਫਰਾਂ ਦਾ ਗੁਣਨਫਲ c ਬਟਾ a ਹੁੰਦਾ ਹੈ, ਤੇ c a ਇਧਰੋਂ ਲੈਣੇ ਨੇ। ਇਹ a ਵੇ ਜਿਹੜਾ x ਜਿਹੜਾ ਚੱਲ ਹੈਗਾ ਉਹਦੀ ਘਾਤ 2 ਹੈਗਾ ਜਿਹੜਾ ਪਦ, ਉਹਦਾ ਗੁਣਾਂਕ a ਹੈਗਾ ਤੇ ਜਿਹੜਾ ਚੱਲ ਦੀ ਘਾਤ 1 ਹੈਗੀ ਉਹਦਾ ਗੁਣਾਂਕ b ਹੈਗਾ ਤੇ ਅਚਲ ਪਦ ਜਿਹੜਾ ਹੈ ਉਹ c ਹੈਗਾ। ਇਹ ਮਿਆਰੀ ਰੂਪ ਸਾਨੂੰ ਪਤਾ ਹੋਣਾ ਚਾਹੀਦਾ, ਇਹ ਮਿਆਰੀ ਰੂਪ ਪਤਾ ਹੋਣਾ ਚਾਹੀਦਾ ਤੇ ਸੂਤਰ ਸਾਨੂੰ ਪਤਾ ਹੋਣੇ ਚਾਹੀਦੇ ਨੇ, ਸਿਫਰਾਂ ਦਾ ਜੋੜ ਤੇ ਸਿਫਰਾਂ ਦਾ ਗੁਣਨਫਲ। ਹੁਣ ਇੱਥੇ ਬੱਚੇ ਸੌਖਾ ਹੈ, 4 ਦਾ ਹਰ ਬੱਚਿਓ 1 ਹੈਗਾ ਤੇ ਇੱਥੇ 1 ਦਾ ਹਰ ਵੀ 1 ਹੈਗਾ, ਸੋ ਅਸੀਂ a ਦਾ ਮੁੱਲ 1 ਲਵਾਂਗੇ। ਸੋ 1 ਅਤੇ 2 ਵਿੱਚ a ਦਾ ਮੁੱਲ 1 ਭਰ ਕੇ ਸਾਨੂੰ ਪ੍ਰਾਪਤ ਹੁੰਦਾ, ਜਿੱਥੇ 1 ਭਰਿਆ ਇੱਥੇ ਗਿਆ 4 ਗੁਣਾ 1 4 ਤੇ ਘਟਾ b ਹੈਗਾ, ਸੋ b ਬਰਾਬਰ ਘਟਾ 4। ਇੱਥੇ 1 ਭਰਿਆ, ਠੀਕ ਹੈ, ਸੋ 1 ਇੱਥੇ ਗਿਆ, 1 ਗੁਣਾ 1 1 ਹੋ ਗਿਆ ਤੇ c ਬਰਾਬਰ 1 ਆ ਗਿਆ। ਲਓ ਜੀ, a ਬਰਾਬਰ 1, b ਬਰਾਬਰ ਘਟਾ 4 ਅਤੇ c ਬਰਾਬਰ 1 ਦਾ ਮੁੱਲ ਦੋ ਘਾਤੀ ਬਹੁਪਦ ਦੇ ਮਿਆਰੀ ਰੂਪ ax ਵਰਗ ਜਮਾ bx ਜਮਾ c ਵਿੱਚ ਭਰ ਕੇ ਸਾਨੂੰ ਹੇਠ ਲਿਖਿਆ ਬਹੁਪਦ ਪ੍ਰਾਪਤ ਹੁੰਦਾ ਹੈ। 1 ਭਰਿਆ ਇੱਥੇ, ਘਟਾ 4 ਭਰਿਆ ਤੇ ਜਮਾ ਇੱਥੇ 1 ਭਰਿਆ c ਦੀ ਥਾਂ। ਸੋ ਇਹ ਬਣ ਗਿਆ ਬੱਚੋ x ਵਰਗ, ਇਹ ਬਣ ਗਿਆ ਜਮਾ ਤੇ ਬ੍ਰੈਕਟ ਜਿਹੜੇ ਖੋਲਿਆ ਘਟਾ ਤੇ ਘਟਾ ਹੋ ਗਿਆ, ਘਟਾ 4x ਤੇ ਜਮਾ 1, ਇਹ ਸਾਡਾ ਆ ਗਿਆ ਬਹੁਪਦ। ਸੋ ਇਸ ਤਰ੍ਹਾਂ ਬੱਚਿਓ ਜੇ ਤੁਹਾਨੂੰ ਸਿਫਰਾਂ ਦਾ ਜੋੜ ਅਤੇ ਸਿਫਰਾਂ ਦਾ ਗੁਣਨਫਲ ਦਿੱਤਾ ਹੋਵੇ ਕਿਸੇ ਦੋ ਘਾਤੀ ਬਹੁਪਦ ਦਾ, ਤੇ ਉਹਨਾਂ ਤੋਂ ਤੁਸੀਂ ਬਹੁਪਦ ਸਹਿਜੇ ਹੀ ਪ੍ਰਾਪਤ ਕਰ ਸਕਦੇ ਹੋ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਨੰਬਰ ਜਿਹੜਾ ਹੈ 2.2 ਦਾ ਦੂਜਾ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।